ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਪਾਰ ਕਿਰਪਾ ਰਹਿਮਤ ਦਾ ਸਦਕਾ, ਬਖਸ਼ਿਸ਼ ਦਾ ਸਦਕਾ ਪਿਆਰਿਓ, ਜੋ ਆਪਾਂ ਪਿੱਛੇ ਵਿਚਾਰ ਸਾਂਝੀ ਕੀਤੀ ਹੈ ਕਿ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਗਟ ਕੀਤਾ ਤੇ ਖਾਲਸੇ ਦੇ ਪ੍ਰਗਟ ਹੋਣ ਦੇ ਬਾਅਦ ਬੜੇ ਦੂਰ ਦੂਰ ਤੱਕ ਜਦੋਂ ਇਹ ਖਬਰਾਂ ਫੈਲ ਗਈਆਂ ਤੇ ਰਾਜੇ ਜਿਹੜੇ ਨੇ ਪਹਾੜੀ ਰਾਜੇ ਸਾਰੇ ਇਕੱਠੇ ਹੋ ਕੇ ਗੁਰੂ ਦਰਬਾਰ ਅਨੰਦਪੁਰ ਸਾਹਿਬ ਆਏ ਨੇ ਤੇ ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਵਾਲ ਕਰਦੇ ਇਸ ਖਾਲਸੇ ਦੇ ਬਾਰੇ ਵਿੱਚ ਕਿ ਮਹਾਰਾਜ, ਖਾਲਸੇ ਨੂੰ ਪ੍ਰਗਟ ਕਰਨ ਦਾ ਮਕਸਦ ਕੀ ਹੈ, ਵਜ੍ਹਾ ਕੀ ਹੈ? ਤੇ ਉਹਨਾਂ ਦੇ ਮਨ ਦੇ ਅੰਦਰ ਜਿਹੜੇ ਸ਼ੰਕੇ ਸਵਾਲ ਪੈਦਾ ਹੁੰਦੇ ਨੇ, ਉਹ ਗੁਰੂ ਜੀ ਨੂੰ ਆਖਦੇ ਨੇ, ਪੁੱਛਦੇ ਨੇ ਗੁਰੂ ਸਾਹਿਬ ਦੇ ਕੋਲੋਂ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਿਵੇਂ ਸਮਝਾਉਂਦੇ ਆ, ਆਪਾਂ ਪਹਿਲੇ ਦੋ ਸਵਾਲਾਂ ਦੇ ਜਿਹੜੇ ਵਿਚਾਰ ਆ ਉਹ ਸਾਂਝੇ ਕੀਤੀ ਸੀ। ਅੱਜ ਦਾ ਸਵਾਲ ਆ ਕਿ raja Ajmer chand ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ, ਬੀਬੀ ਜੀ ਬਹਿ ਜਾਓ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਿਆਰਿਓ raja Ajmer chand ਪੁੱਛਣ ਲੱਗਾ, ਤੀਸਰਾ ਸਵਾਲ ਜਿਹੜਾ ਸੀ ਉਹਦਾ, ਮਹਾਰਾਜ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਇਹ ਜਿਹੜਾ ਖਾਲਸਾ ਪੰਥ ਤੁਸੀਂ ਪ੍ਰਗਟ ਕੀਤਾ ਆ, ਤੁਸੀਂ ਬੇਸ਼ੱਕ ਮਹਾਰਾਜ ਬੜੇ ਉੱਤਮ ਪਦਵੀ ਦੇ ਮਾਲਕ ਹੋ, ਤੁਸੀਂ ਬੜੇ ਉੱਤਮ ਪਦਵੀ ਦੇ ਮਾਲਕ ਹੋ ਪਾਤਸ਼ਾਹ, ਤੁਸੀਂ ਗਿਆਨ ਫਕੀਰੀ ਜਿਹੜੀ ਹੈ ਬੜਾ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨੂੰ ਜਿੰਨਾ ਹੋ ਸਕਦਾ ਆ ਅਗਾਂਹ ਵਧਾਓ। ਸੱਚੇ ਪਾਤਸ਼ਾਹ ਜਿਵੇਂ ਤੁਹਾਡਾ ਦਿਲ ਕਰਦਾ ਆ ਇਹਨੂੰ ਤੁਸੀਂ ਸਿਰੇ ਚਾੜੋ, ਕਿਉਂ ਤੁਸੀਂ ਗੁਰੂ ਨਾਨਕ ਦੇ ਹੋ। ਪਰ ਹੇ ਭਗਵਾਨ, ਸਾਡਾ ਇਹ ਸਵਾਲ ਆ ਆਪ ਜੀ ਦੇ ਚਰਨਾਂ ਦੇ ਵਿੱਚ ਕਿ ਮਹਾਰਾਜ ਜਿਹੜੀਆਂ ਚਿੜੀਆਂ ਨੇ ਉਹ ਬਾਜਾਂ ਦੇ ਨਾਲ ਕਿਕੂੰ ਲੜਨਗੀਆਂ, ਬਾਜਾਂ ਦੇ ਨਾਲ ਕਿਵੇਂ ਖਹਿਣਗੀਆਂ ਚਿੜੀਆਂ? ਇਹ ਸਵਾਲ ਸੀ। ਪਾਤਸ਼ਾਹ ਇੱਕ ਇੱਕ ਤੁਰਕ ਜਿਹੜਾ ਇਹ ਦੁੰਬਾ ਖਾ ਜਾਂਦਾ ਦੁੰਬਾ, ਤੇ ਮਹਾਰਾਜ ਅਸੀਂ ਸਾਗ ਪਾਤ ਖਾਣ ਵਾਲੇ ਜਿਹੜੇ ਆ ਇਹ ਕਿਵੇਂ ਉਹਨਾਂ ਦੇ ਦੁੰਬਿਆਂ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਦੁੰਬਿਆਂ ਨੂੰ ਖਾਣ ਵਾਲਿਆਂ ਦੇ ਨਾਲ ਕਿਵੇਂ ਲੜਾਂਗੇ? ਸੱਚੇ ਪਾਤਸ਼ਾਹ ਉਹਨਾਂ ਤੁਰਕਾਂ ਦਾ ਸਾਹਮਣਾ ਕਿਵੇਂ ਕਰਾਂਗੇ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਜੇ ਨੂੰ ਗਰਜਵੀਂ ਆਵਾਜ਼ ਵਿੱਚ ਆਖਿਆ, ਪਾਤਸ਼ਾਹ ਕਹਿਣ ਲੱਗੇ, ਰਾਜਿਆ, ਮਹਾਰਾਜ ਕਹਿਣ ਲੱਗੇ, ਇਹ ਜਿਹੜੀਆਂ ਚਿੜੀਆਂ ਜਿਨ੍ਹਾਂ ਨੂੰ ਤੂੰ ਕਹਿੰਦਾ ਇਹ ਚਿੜੀਆਂ ਬਾਜਾਂ ਨੂੰ ਤੋੜਨਗੀਆਂ, ਇਹ ਸਾਗ ਪਾਤ ਖਾਣ ਵਾਲੇ ਰੁੱਖ ਖਾ ਜਾਣਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾਲ ਇੱਕ ਹੋਰ ਗੱਲ ਆਖੀ, ਪਾਤਸ਼ਾਹ ਜੀ ਕਹਿਣ ਲੱਗੇ, ਦੁੰਬੇ ਜਿਹੜੇ ਨੇ ਸ਼ੇਰਾਂ ਦਾ ਸ਼ਿਕਾਰ ਕਰਿਆ ਕਰਨਗੇ। ਇਹ ਖਾਲਸੇ ਪੰਥ ਦੇ ਵਾਸਤੇ ਗੁਰੂ ਸਾਹਿਬ ਨੇ ਬਚਨ ਉਚਾਰੇ, ਪਰ ਉਹਦਾ ਸ਼ੰਕਾ ਨਿਵਰਤ ਨਾ ਹੋਇਆ ਰਾਜੇ ਦਾ। ਫਿਰ ਸਵਾਲ ਕਰ ਦਿੱਤਾ, ਮਹਾਰਾਜ ਉਹ ਸਭ ਕੁਝ ਤੇ ਠੀਕ ਆ, ਚਿੜੀਆਂ ਬਾਜਾਂ ਨੂੰ ਤੋੜਨਗੀਆਂ, ਪਰ ਕਿਵੇਂ, ਇਹ ਵੀ ਤੇ ਦੱਸੋ ਕਿਵੇਂ ਬਾਜਾਂ ਨਾਲ ਚਿੜੀਆਂ ਲੜਨਗੀਆਂ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਤੁਸੀਂ ਖਾਲਸੇ ਨੂੰ ਇੱਕ ਸ਼ਖਸੀਅਤ ਜਾਣਿਆ, ਬੇਸ਼ੱਕ ਇਹ ਇੱਕ ਸ਼ਖਸੀਅਤ ਆ, ਪਰ ਤੁਸੀਂ ਇਹਨਾਂ ਨੂੰ ਬਾਜ਼ਾਰਾਂ ਦੇ ਵਿੱਚ, ਜੂਹਾਂ ਦੇ ਵਿੱਚ, ਬਰੂਹਾਂ ਦੇ ਵਿੱਚ ਵੇਖਿਆ ਹੋਵੇਗਾ। ਪਰ ਸੱਚੇ ਪਾਤਸ਼ਾਹ ਕਹਿਣ ਲੱਗੇ ਇਹ ਇੱਕ ਜਥੇਬੰਦੀ ਹੈ। ਮਹਾਰਾਜ ਕਹਿਣ ਲੱਗੇ ਖਾਲਸਾ ਹਰ ਥਾਂ ਤੇ ਜਿਹੜਾ ਖਾਲਸਾ ਪੈਦਾ ਹੋ ਜਾਏਗਾ, ਇਹ ਇੱਕ ਐਸਾ ਖਾਲਸਾ ਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਜੇਕਰ ਤੁਸੀਂ ਨਾ ਤੁਰਕਾਂ ਦੇ ਮੁਗਲ ਹਕੂਮਤ ਦੇ ਬਰੋਬਰ ਇਹਨੂੰ ਕਹੋਗੇ ਇਸ ਜਥੇਬੰਦੀ ਨੂੰ, ਮਹਾਰਾਜ ਕਹਿੰਦੇ ਇਹ ਉਹਨਾਂ ਦੀ ਬਰੋਬਰੀ ਬਿਲਕੁਲ ਨਹੀਂ ਕਰੇਗਾ। ਮਹਾਰਾਜ ਕਹਿੰਦੇ ਉਹ ਕੀ ਕਰਦੇ ਨੇ? ਜ਼ੁਲਮ ਕਰਦੇ ਨੇ, ਧੱਕਾ ਕਰਦੇ ਨੇ, ਮਾਲ ਅਸਬਾਬ ਖੋਹੰਦੇ, ਲੋਕਾਂ ਨੇ ਜਿਹੜੀਆਂ ਭੂਮੀਆਂ, ਜਾਇਦਾਦਾਂ, ਜ਼ਮੀਨਾਂ ਬਣਾਈਆਂ ਨੇ ਉਹਨੂੰ ਖੋਹ ਲੈਂਦੇ ਆ ਉਹਨਾਂ ਦੇ ਕੋਲੋਂ। ਪਰ ਸੱਚੇ ਪਾਤਸ਼ਾਹ ਕਹਿਣ ਲੱਗੇ ਇਸ ਖਾਲਸੇ ਦੇ ਕੋਲ ਤਾਕਤ ਹੈ, ਇਹ ਜੰਗ ਕਰੇਗਾ। ਮਹਾਰਾਜ ਕਹਿਣ ਲੱਗੇ ਪਰ ਇਹ ਕਿਸੇ ਦੀਆਂ ਭੂਮੀਆਂ ਖੋਹਣ ਵਾਸਤੇ ਨਹੀਂ ਜੰਗ ਕਰੇਗਾ, ਇਹ ਕਿਸੇ ਦੀਆਂ ਜ਼ਮੀਨਾਂ ਜਾਇਦਾਦਾਂ ਨੂੰ ਖੋਹਣ ਵਾਸਤੇ ਜੰਗਾਂ ਨਹੀਂ ਕਰੇਗਾ। ਪਾਤਸ਼ਾਹ ਕਹਿਣ ਲੱਗੇ ਜ਼ੁਲਮ ਨੂੰ ਰੋਕਣ ਵਾਸਤੇ ਖੜਾ ਹੋਵੇਗਾ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਕੀਕੂੰ ਲੜੂਗੀਆਂ ਚਿੜੀਆਂ? ਮਹਾਰਾਜ ਕਹਿਣ ਲੱਗੇ ਇਹ ਚਿੜੀਆਂ ਜਿਹੜੀਆਂ ਨੇ ਇਹਨਾਂ ਨੇ ਆਪਣੇ ਸਿਰ ਜਿਹੜੇ ਨੇ ਪਹਿਲਾਂ ਹੀ ਭੇਟ ਕਰ ਦਿੱਤੇ, ਇਹਨਾਂ ਨੇ ਮੌਤ ਨੂੰ ਪਹਿਲਾਂ ਕਬੂਲਿਆ। ਪਾਤਸ਼ਾਹ ਕਹਿਣ ਲੱਗੇ ਇਹ ਖਾਲਸਾ ਜਿਹੜਾ ਏ ਇਹਨੇ ਮੌਤ ਨੂੰ ਪਹਿਲਾਂ ਕਬੂਲ ਲਿਆ ਏ। ਤੇ ਸਤਿਗੁਰੂ ਕਹਿਣ ਲੱਗੇ ਇਹਨਾਂ ਨੇ ਪਰਿਵਾਰ ਦਾ ਮੋਹ ਤਿਆਗ ਦਿੱਤਾ, ਇਹਨਾਂ ਨੇ ਜਿਹਨੇ ਆਪਣਾ ਸਰੀਰ ਦਾ ਮੋਹ ਤਿਆਗ ਦਿੱਤਾ ਹੋਵੇ, ਮਹਾਰਾਜ ਕਹਿਣ ਲੱਗੇ ਉਹਨੂੰ ਮੌਤ ਕਿਵੇਂ ਡਰਾ ਸਕਦੀ? ਪਾਤਸ਼ਾਹ ਕਹਿਣ ਲੱਗੇ ਇਹ ਤੇ ਖੰਡੇ ਦੀ ਧਾਰ ਦੇ ਵਿੱਚੋਂ ਪ੍ਰਗਟ ਹੋਇਆ ਖਾਲਸਾ ਆ। ਸੱਚੇ ਪਾਤਸ਼ਾਹ ਕਹਿਣ ਲੱਗੇ ਵੇਖੋ ਤੁਰਕ ਜਿਹੜੇ ਨੇ ਜਾਂ ਦੂਜੀਆਂ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਮਹਾਰਾਜ ਕਹਿਣ ਲੱਗੇ ਉਹ ਆਪਣੇ ਆਪਣੇ ਵਾਸਤੇ ਲੜਦੇ ਨੇ, ਪਰ ਸੱਚੇ ਪਾਤਸ਼ਾਹ ਕਹਿਣ ਲੱਗੇ ਖਾਲਸਾ ਜਿਹੜਾ ਇਹਨਾਂ ਦਾ ਰਾਹ ਇੱਕ ਹੋਵੇਗਾ, ਇਹਨਾਂ ਖਾਲਸਾ ਜਿਹੜਾ ਇਹਦਾ ਪਹਿਰਾਵਾ ਇੱਕ ਹੋਵੇਗਾ। ਮਹਾਰਾਜ ਕਹਿੰਦੇ ਤੁਸੀਂ ਵੇਖ ਕੇ ਆਏ ਹੋ ਖਾਲਸੇ ਨੂੰ, ਕੋਈ ਖਾਲਸਾ ਵੱਖਰਾ ਦਿਖਾਈ ਦਿੱਤਾ ਹੋਵੇ ਤਾਂ ਦੱਸੋ। ਕਹਿਣ ਲੱਗੇ ਇਹਦਾ ਰਾਹ ਇੱਕ, ਇਹਨਾਂ ਦਾ ਧਰਮ ਇੱਕ, ਇਹਨਾਂ ਦਾ ਇਸ਼ਟ ਇੱਕ। ਤੇ ਮਹਾਰਾਜ ਕਹਿਣ ਲੱਗੇ ਜਿਹੜਾ ਵੀ ਕੰਮ ਕਰਨਗੇ ਉਹ ਇਹਨਾਂ ਦਾ ਕੰਮ ਵੀ ਇੱਕ ਹੋਵੇਗਾ ਕਿ ਜ਼ੁਲਮ ਦਾ ਡਟ ਕੇ ਵਿਰੋਧ ਕਰਨਾ, ਅਤਿਆਚਾਰ ਦਾ ਡਟ ਕੇ ਮੁਕਾਬਲਾ ਕਰਨਾ। ਸੱਚੇ ਪਾਤਸ਼ਾਹ ਕਹਿਣ ਲੱਗੇ ਇਹ ਨਿਰਭੈ ਪਦ ਤੱਕ ਪਹੁੰਚ ਚੁੱਕੇ ਨੇ, ਇਹਨਾਂ ਦੇ ਅੰਦਰੋਂ ਭੈ ਖਤਮ ਹੋ ਚੁੱਕਿਆ ਏ ਤੇ ਇੱਕ ਐਸਾ ਖਾਲਸਾ ਏ ਜਿਹਨੂੰ ਕਦੇ ਕੋਈ ਮੁਕਾ ਨਹੀਂ ਸਕੇਗਾ। ਤੇ ਪਿਆਰਿਓ ਤੁਸੀਂ ਵੇਖਿਆ ਹੋਈਆਂ ਵੀਡੀਓ ਤੁਹਾਡੇ ਕੋਲ ਆਈਆਂ ਨੇ, ਉਹ ਜਿਹੜਾ ਜੈਕਾਰਾ ਆਪਾਂ ਤੇ ਢਿੱਲੀ ਜਿਹੀ ਆਵਾਜ਼ ਵਿੱਚ ਬੋਲਦੇ ਆ ਨਾ, ਪਰ ਮੈਂ ਕਹਿੰਦਾ ਇਸ ਜੈਕਾਰੇ ਦੇ ਵਿੱਚ ਵੀ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਕਿੰਨੀ ਕੁ ਸ਼ਕਤੀ ਦੇ ਦਿੱਤੀ ਹੈ ਕਿ ਜਿਹੜਾ ਵੀ ਬੋਲ ਦੇਗਾ ਨਾ, ਸਤਿ ਸ੍ਰੀ ਅਕਾਲ ਬੋਲ ਦੇਗਾ, ਮਹਾਰਾਜ ਕਹਿੰਦੇ ਨਿਹਾਲ ਹੋ ਜਾਏਗਾ। ਉਹ ਜਿਹੜਾ ਸਿੰਘ ਤੁਸੀਂ ਵੀਡੀਓ ਤੁਹਾਡੇ ਸਾਰਿਆਂ ਕੋਲ ਆਈਆਂ ਹੋ ਗਈਆਂ, ਜਦੋਂ ਉਹਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਤੁਹਾਨੂੰ ਮਾਰ ਦੇਣਗੇ, ਤੇ ਉਹਨੇ ਹਿੰਦੀ ਵਿੱਚ ਬੋਲਿਆ, ਕਹਿੰਦਾ ਇਹ ਮਾਰ ਨਹੀਂ ਸਕਦੇ। ਤੇ ਜੈਕਾਰਾ ਉਹਨੇ ਇੰਨੀ ਜ਼ੋਰ ਦੇ ਨਾਲ ਬੋਲਿਆ ਪਿਆਰੇ ਰੌਂਗਟੇ ਖੜੇ ਹੋ ਜਾਂਦੇ ਨੇ ਸਰੀਰ ਦੇ ਉਹਦਾ ਜੈਕਾਰਾ ਸੁਣ ਕੇ। ਤੇ ਮੈਂ ਕਹਿੰਦਾ ਜਦੋਂ ਮੁੱਠੀ ਭਰ ਸਿੰਘ ਜਿਹੜੇ ਨੇ ਵੱਡੀਆਂ ਵੱਡੀਆਂ ਹਕੂਮਤਾਂ ਦੀਆਂ ਫੌਜਾਂ ਦੇ ਉੱਪਰ ਪੈਂਦੇ ਹੋਣਗੇ ਗੱਜ ਕੇ, ਤੇ ਉਹ ਜੈਕਾਰਾ ਕਿੰਨਾ ਉਹਨਾਂ ਨੂੰ ਜੋਸ਼ ਦਿੰਦਾ ਹੋਵੇਗਾ। ਜਦੋਂ ਚਮਕੌਰ ਦੀ ਗੜੀ ਦੇ ਅੰਦਰੋਂ 40 ਨੇ ਪਿਆਰੇ ਜੈਕਾਰਾ ਮਾਰਿਆ ਤੇ 10 ਲੱਖ ਫੌਜ ਜਿਹੜੀ ਜਿਹਨਾਂ ਘੇਰਾ ਪਾਇਆ ਸੀ ਉਹ ਘਬਰਾ ਗਈ ਸੀ ਕਿ ਆਪਾਂ ਤੇ ਕਿਹਾ ਕਿ ਥੋੜੇ ਜਿਹੇ ਨੇ, ਇਹ ਤੇ ਆਵਾਜ਼ ਬੜੀ ਭਾਰੀ ਆਈ, ਕਿਉਂਕਿ ਇਹ ਜੈਕਾਰਾ ਅੰਦਰੋਂ ਅੰਦਰ ਹੀ ਪਿਆਰੋ ਇੰਨਾ ਕੁ ਰੂਹਾਨੀਅਤ ਦੇ ਨਾਲ ਭਰਿਆ ਭਰਪੂਰ ਆ ਕਿ ਜਿਹੜਾ ਵੀ ਬੋਲੇਗਾ ਗੱਜ ਕੇ ਬੋਲ ਦੇਗਾ ਨਾ, ਉਹ ਨਿਹਾਲ ਹੋ ਜਾਏਗਾ। ਪਰ ਇਹ ਜੈਕਾਰਾ ਗੱਜ ਗੱਜ ਕੇ ਬੋਲਣ ਵਾਲੀ ਚੀਜ਼ ਆ ਪਿਆਰਿਓ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਬੜਾ ਸਮਝਾਇਆ। ਅਜਮੇਰ ਚੰਦ ਨੇ ਜਿਹੜਾ ਸਵਾਲ ਪੁੱਛਿਆ ਸੀ, ਗੁਰੂ ਸਾਹਿਬ ਨੇ ਆਖਿਆ ਇਹ ਖਾਲਸਾ ਜਿਹੜਾ ਏ ਇਹ ਵੀਰ ਵੀਰਾਂ ਵਾਂਗੂ ਭਰਾਵਾਂ ਦੀ ਤਰ੍ਹਾਂ ਰਹਿਣਗੇ। ਇਹ ਖਾਲਸਾ ਇੱਕ ਦੂਜੇ ਨੂੰ ਆਪਣਾ ਅੰਗ ਸਮਝਣਗੇ। ਮਹਾਰਾਜ ਕਹਿੰਦੇ ਜਿਵੇਂ ਆਪਣੇ ਸਰੀਰ ਦੇ ਅੰਗਾਂ ਨੂੰ ਜੁਦਾ ਨਹੀਂ ਨਾ ਕੀਤਾ ਜਾਂਦਾ, ਇੱਦਾਂ ਇੱਕ ਖਾਲਸੇ ਨੂੰ ਦੂਜੇ ਖਾਲਸੇ ਨਾਲੋਂ ਵੱਖ ਨਹੀਂ ਕੀਤਾ ਜਾ ਸਕਦਾ। ਇਹ ਸਾਰੇ ਇੱਕ ਜਥੇਬੰਦੀ ਵਿੱਚ ਨੇ। ਮਹਾਰਾਜ ਕਹਿੰਦੇ ਇਹ ਇੱਕ ਉੱਚਾ ਸੁੱਚਾ ਆਦਰਸ਼ ਦਾ ਨਾਮ ਆ, ਕੇਵਲ ਪਹਿਰਾਵੇ ਦਾ ਵੀ ਨਹੀਂ ਕਿ ਜੇ ਤੁਸੀਂ ਕਹੋ ਕੇਵਲ ਪਹਿਰਾਵਾ ਹੈ। ਮਹਾਰਾਜ ਕਹਿਣ ਲੱਗੇ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰਾ। ਇਹ ਹਮੇਸ਼ਾ ਹੀ ਮਹਾਰਾਜ ਕਹਿਣ ਲੱਗੇ ਮੂੰਹ ਤੋਂ ਜੁੱਧ ਦੇ ਵਿਚਾਰ ਕਰਿਆ ਕਰਨਗੇ, ਜੰਗ ਕਿਵੇਂ ਕਰਨੀ ਹੈ, ਤੇ ਇਹਨਾਂ ਦੇ ਅੰਦਰ ਹਮੇਸ਼ਾ ਹਰੀ ਦਾ ਨਿਵਾਸ ਰਹੇਗਾ, ਇਹਨਾਂ ਦੇ ਅੰਦਰ ਹਮੇਸ਼ਾ ਪਰਮਾਤਮਾ ਦੀ ਲੀਨਤਾ ਰਹੇਗੀ, ਪ੍ਰਭੂ ਨੂੰ ਸਿਮਰਦੇ ਰਹਿਣਗੇ, ਅਕਾਲ ਪੁਰਖ ਪਰਮਾਤਮਾ ਨੂੰ। ਬੇਸ਼ੱਕ ਬਾਹਰੋਂ ਦਿਖਾਵਾ ਜਿਹੜਾ ਇਹ ਇਹਨਾਂ ਦਾ ਸ਼ਸਤਰਧਾਰੀ ਹੋਣ ਦਾ ਆ। ਤੇ ਮਹਾਰਾਜ ਕਹਿਣ ਲੱਗੇ ਇਹ ਜਿਹੜਾ ਦਿੱਖ ਦਿਸ ਜਿਹੜੀ ਦੇਖਿਆ ਨਾ ਇਹਨਾਂ ਦੀ, ਇਸ ਦਿੱਖ ਤੋਂ ਹੀ ਲੋਕ ਘਬਰਾ ਜਾਇਆ ਕਰਨਗੇ ਤੇ ਜ਼ੁਲਮ ਤੋਂ ਸਹਿਮ ਜਾਇਆ ਕਰਨਗੇ ਕਿ ਜ਼ੁਲਮ ਨਹੀਂ ਕਰਨਾ। ਜ਼ੁਲਮ ਕਰਨ ਤੋਂ ਪਹਿਲਾਂ 100 ਵਾਰੀ ਸੋਚਿਆ ਕਰਨਗੇ ਇਸ ਖਾਲਸੇ ਦੇ ਸਾਹਮਣੇ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਉਹਨੇ ਫੇਰ ਸਵਾਲ ਕੀਤਾ ਏ, ਉਹ ਆਪਾਂ ਕੱਲ੍ਹ ਨੂੰ ਵਿਚਾਰ।